ਦੇਖ ਲਿਓ, ਅੱਜ ਬਾਬਾ ਜੀ ਚਿੱਟਾ ਸੂਟ ਪਤਾ ਕਿਉਂ ਪਾ ਕੇ ਆਏ? ਤੈਨੂੰ ਪਤਾ ਲੱਗ ਗਿਆ ਮੱਠੀਆਂ ਦਾ। ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿੱਚ ਗਾਰਨ ਗਲੀਆਂ 'ਚ ਸੰਤ ਭਿੱਜ ਗਏ। ਬਾਬਾ ਜੀ, ਸੰਤ ਭਿੱਜੇ ਨਹੀਂ, ਇਹਨਾਂ ਨੂੰ ਭਿਆ ਗਿਆ ਰੱਬ ਦੇ ਇਸ਼ਕ ਵਿੱਚ। ਇਹ ਤੁਹਾਡੀ ਦੁਆਵਾਂ ਨੇ, ਤੁਹਾਡੀ ਕਿਰਪਾ ਹੈ, ਤੁਹਾਡੀ ਮਿਹਰ ਹੈ। ਤੁਹਾਡਾ ਅਸਲ ਰੂਪ ਜਦੋਂ ਸੰਗਤ ਨੂੰ ਪਹਿਚਾਣ 'ਚ ਆ ਗਿਆ, ਯਾਦ ਰੱਖਿਓ, ਇੱਥੋਂ ਲੈ ਕੇ ਜਿੱਥੋਂ ਤੱਕ ਲੜੀਆਂ ਲੱਗੀਆਂ, ਐਡੀ ਲੰਬੀ ਲਾਈਨ ਲੱਗਣੀ ਹੈ ਮੱਥਾ ਟੇਕਣ ਵਾਲਿਆਂ ਦੀ। ਇਹ ਦੱਸਦਾ ਨਹੀਂ। ਰੌਲਾ ਇਹ ਹੈ, ਇਹ ਗੁੰਡੇ ਵੀ ਰਹੇ ਹੈ, ਇਹ ਬਾਬੇ ਵੀ ਨੇ, ਇਹ ਮਹਾਂਪੁਰਸ਼ ਵੀ ਨੇ, ਇਹ ਫਕੀਰ ਵੀ ਨੇ, ਇਹ ਸੰਤ ਵੀ ਨੇ, ਇਹ ਡਾਕਟਰ ਵੀ ਨੇ, ਸਾਰੀ ਚੀਜ਼ ਦਾ ਇਲਾਜ ਇਹਦੇ ਕੋਲ। ਤੇ ਪਹਿਲਵਾਨ ਵੀ ਰਿਹਾ। ਇਹਦਾ ਅਸਲ ਰੂਪ ਜਿਹਨੂੰ ਪਹਿਚਾਣ ਆ ਕਿ ਮੈਂ ਤਾਂ ਹੀ ਤੇ ਕਿਹਾ, ਇੱਕ ਦੁਨੀਆ ਬਾਹਰ, ਇੱਕ ਦੁਨੀਆ ਅੰਦਰ, ਜਿਹੜਾ ਇਹਨੂੰ ਸਮਝ ਗਿਆ ਮਸਤ ਕਲੰਦਰ। ਮਸਤ ਕਲੰਦਰ ਦਾ ਮਤਲਬ ਸਮਝਦੇ ਹੋ ਸਾਰੇ? ਪਰਵੇਜ਼ ਭਾਜੀ, ਮਸਤ ਕਲੰਦਰ ਦਾ ਇਹਨਾਂ ਨੂੰ ਮਤਲਬ ਪਤਾ ਹੋਊਗਾ ਸਾਰਿਆਂ ਨੂੰ। ਬਾਬਾ ਜੀ, ਇਹ ਬਹੁਤ ਵੱਡੀ ਪਾਵਰ ਹੈ। ਪਰ ਅਸੀਂ ਜਦੋਂ ਦੋਵੇਂ ਇਕੱਠੇ ਹੁੰਦੇ ਆ ਨਾ, ਇਹ ਫਕੀਰੀ ਭੁੱਲ ਜਾਂਦੇ ਆ ਤੇ ਮੈਂ ਕਲਾਕਾਰੀ ਭੁੱਲ ਜਾਂਦਾ। ਫਿਰ ਸਾਡੀ ਚਾਹ ਤੇ ਮੱਠੀ ਦੀ ਜਿਹੜੀ ਗੱਲ ਚੱਲਦੀ ਆ ਨਾ, ਇਸ਼ਕ ਕਮਾਇਆ ਠੋਕ ਕੇ। ਬਹਾਨੇ ਨਾਲ ਮੂੰਹ ਬੰਦ ਕਰ ਰਹੇ ਬਾਬੇ। ਕੋਈ ਗੱਲ ਨਹੀਂ, ਤੈਨੂੰ ਮੱਠੀ ਜ਼ਰੂਰ ਖਵਾਵਾਂਗੇ। ਕਿ ਤੂੰ ਦੋ ਮੱਠੀਆਂ ਹਜ਼ੂਰ। ਇੱਕ ਵਾਰੀ ਤਾੜੀ ਮਾਰ ਦਿਓ ਦਾਤਾ ਸਰਕਾਰ ਦੇ ਨਾਂ ਤੇ। ਮੇਲੇ ਦਾ ਆਨੰਦ ਆ ਰਿਹਾ? ਜੇ ਆਨੰਦ ਆ ਰਿਹਾ ਫਿਰ ਤਾੜੀ ਖੁੱਲ੍ਹ ਕੇ ਲਾਓ, ਚਿੱਪੇ ਜੇ ਕਿਵੇਂ ਪਏ? ਇਹ ਕਾਠਗੜ੍ਹ ਦਾ ਮੇਲਾ ਹੈ। ਅੱਛਾ, ਇੱਕ ਛੋਟੀ ਜਿਹੀ ਬੇਨਤੀ। ਉਹ ਮਣੀ ਜੀ ਮੁੰਡਿਆ, ਤੂੰ ਵੀਡੀਓ ਜ਼ਰੂਰ ਬਣਾਈ ਆ, ਦੱਸ, ਉਹ ਆਪਾਂ ਪਾਉਣੀ ਵੀ ਹੈ। ਇੱਥੇ ਆ ਜਾ। ये जे गोल ਘਚੇਰਾ है ना, ये तुम्हारे लिए है। ਜਿਵੇਂ ਉਹ ਪਿੱਛੇ ਕਰੋਨਾ 'ਚ ਨਹੀਂ ਲਾਤਾ ਸੀ, यहाँ खड़ के सामान लेना है। 29 ਮਈ ਦਾ ਬਾਕਰਪੁਰ ਦਰਬਾਰ ਮੇਲਾ ਹੈ। ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਜੋ ਕਿਹੜੇ ਕਿਹੜੇ ਆਉਣਗੇ ਬਾਬਾ ਜੀ। 29 ਮਈ ਦਾ ਮੇਲਾ ਏਦਾਂ ਹੀ ਜਿਵੇਂ ਇੱਥੇ ਰੌਣਕਾਂ ਲੱਗੀਆਂ, ਤੁਸੀਂ ਉੱਥੇ ਵੀ ਰੌਣਕਾਂ ਲਾਉਣੀਆਂ ਪਲੀਜ਼। 29 ਮਈ ਭੁੱਲਣਾ ਨਹੀਂ। 27 ਤਰੀਕ ਨੂੰ 51 ਧੀਆਂ ਦੇ ਵਿਆਹ ਦਰਬਾਰ ਵੱਲੋਂ, ਲੋੜਵੰਦ ਪਰਿਵਾਰਾਂ ਦੇ, ਗਰੀਬ ਪਰਿਵਾਰਾਂ ਦੇ ਨਹੀਂ, ਲੋੜਵੰਦ ਪਰਿਵਾਰਾਂ ਦੇ। ਗਰੀਬ ਮੇਰੇ ਤੋਂ ਵੱਡਾ ਗਰੀਬ ਕੋਈ ਹੋ ਹੀ ਨਹੀਂ ਸਕਦਾ। ਲੋੜਵੰਦ ਪਰਿਵਾਰਾਂ ਦੇ ਵਿਆਹ, 28 ਤਰੀਕ ਨੂੰ ਦਾਤਾ ਸਰਕਾਰ ਦੀ ਮਹਿੰਦੀ ਤੇ 29 ਤਰੀਕ ਨੂੰ ਕਲਾਕਾਰ, ਸੂਫੀ ਕਲਾਕਾਰ ਆਪਣੀ ਹਾਜ਼ਰੀਆਂ ਲਵਾਉਣਗੇ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਇਹ ਬਾਪੂ ਗੁਲਾਮ ਸਾਈਂ ਸੁਰਿੰਦਰ ਸ਼ਾਹ ਸਰਕਾਰ ਵੱਲੋਂ ਆਪ ਦੀ ਸੰਗਤ ਨੂੰ ਬਾਬਾ ਜੀ ਸੱਦਾ ਹੈ, ਤੁਸੀਂ ਜ਼ਰੂਰ ਪਹੁੰਚਣਾ। ਠੋਕੋ ਤਾੜੀ ਫਿਰ। ਜਿਉਂਦੇ ਵਸਦੇ ਰਹੋ। ਲਓ ਜੀ ਬਾਗੀ ਭਾਜੀ, ਕਰੋ ਸੈਟਿੰਗ। ਪਾ ਦਿਓ ਧੁੰਮਾਂ, ਬਾਗੀ ਦਾ ਬਾਗੀ ਆ।
ਬਾਗੀ, ਤੇਰਾ ਟਾਈਮ ਹੋ ਗਿਆ।
ਬਾਗੀ ਭਰਾ ਸਾਡਾ ਬਹੁਤ ਪਿਆਰਾ ਯਾਰ, ਮੈਂ ਬਹੁਤ ਸਾਰੇ ਸਟੇਜਾਂ ਤੇ ਅਕਸਰ ਇਕੱਠੇ ਹੋਏ। ਰੋਮੀ ਸਾਡਾ ਭਰਾ, ਬਾਗੀ ਵੀਰ ਦਾ ਬ੍ਰਦਰ। ਤੀਜਾ ਕਿੱਥੇ ਜਿਹਦਾ ਵਿਆਹ ਹੋਇਆ? ਅੱਛਾ, ਉਹ ਨਹੀਂ ਹੁੰਦਾ। ਸੋ ਯੱਸੂ ਕਿੱਦਾਂ? ਸਾਡੇ ਜੇਪੀ ਲਾਈਵ ਵਾਲੇ ਹੱਸੀ ਜਾਂਦੇ ਆ। ਬਹੁਤ ਸਾਰੇ ਪਿਆਰੇ ਚੈਨਲ ਸਾਰੇ ਲੱਗੇ ਆ। ਪਰਵੇਜ਼ ਆਲਮ ਸਾਡਾ ਬਹੁਤ ਪਿਆਰਾ ਸੁਰੀਲਾ ਭਰਾ। ਮੈਂ ਕਿਹਾ ਸੀ ਨਾ, ਪੱਕੀ ਗੱਲ ਹੈ, ਮੈਂ ਮੇਲਿਆਂ ਤੋਂ ਪਹਿਲਾਂ ਕਿਹਾ ਸੀ ਪਰਵੇਜ਼ ਭਾ, ਮੈਂ ਕਿਹਾ ਮੇਲੇ ਇਸ ਵਾਰ ਤਾਂ ਇੱਕੋ ਹੀ ਹੈ, ਤੇ ਯਕੀਨ ਮੰਨਿਓ 240 ਮਹਿਫਲਾਂ ਬੁੱਕ ਹੋ ਚੁੱਕੀਆਂ ਭਰਾ ਕੋ। ਇੱਕ ਵਾਰ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਅਲਾਵਲਪੁਰ ਵੀ ਇਹਨਾਂ ਦੀ ਹਾਜ਼ਰੀ ਹੈ 28 ਜੂਨ ਨੂੰ, ਹਾਂ, ਜਿੱਥੇ ਬਹੁਤ ਸਾਰੇ ਕਲਾਕਾਰ ਹਮੇਸ਼ਾ ਪਹੁੰਚਦੇ ਆ, ਵਿਦਆਊਟ ਮੇਰੇ, ਬਾਕੀ ਸਾਰੇ ਪਹੁੰਚਦੇ ਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਦੀਪਿਕਾ ਮਹੰਤ ਜੀ, ਇਹ ਬਹੁਤ ਪਿਆਰੇ ਹੈ। ਇੱਕ ਵਾਰ ਦੀਪਿਕਾ ਮਹੰਤ ਜੀ ਨਾਲ ਹੀ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ। ਜ਼ੋਰਦਾਰ ਤਾੜੀਆਂ ਵਜਾਓ ਯਾਰ, ਜਿਹੜੇ ਪਿਆਰ ਕਰਦੇ ਆ। ਕਹਿਣ ਦਾ ਮੀਨਿੰਗ ਇਹ ਨਹੀਂ ਕਿ ਹਾਂ, ਠੀਕ ਹੀ ਹੈ। ਸੋ ਬਹੁਤ ਪਿਆਰੀ ਸਾਊਂਡ, ਮਿੰਟੂ ਸਾਊਂਡ ਚੱਬੇਵਾਲ, ਥੋੜਾ ਸ਼ਾਰਪ ਕਰੋ ਮੇਨ ਮਾਈਕ ਥੋੜਾ ਜਿਹਾ, ਉੱਤੇ ਬੇਸ ਜ਼ਿਆਦਾ ਆ ਰਿਹਾ ਮੈਨੂੰ ਲੱਗ ਰਿਹਾ। ਬਾਗੀ ਦੀ ਕੌਣ ਕੌਣ ਵੇਟ ਕਰ ਰਿਹਾ, ਇੱਕ ਵਾਰ ਦੱਸੋ ਜਰਾ ਰੌਲਾ ਪਾ ਕੇ। ਪਰਮਾਤਮਾ ਤੁਹਾਡੀਆਂ ਚੀਕਾਂ 'ਚ ਬਰਕਤਾਂ ਪਾਵੇ। ਸੋ ਇਹ ਜਿੰਨੀ ਵੀ ਬੈਲਟ ਹੈ ਸਾਰੇ ਭਰਾ ਉੱਪਰ ਉੱਪਰ ਵੀ ਹੈ, ਕਿਆ ਬਾਤ ਯਾਰ। ਤੁਸੀਂ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ ਬਾਬਾ ਜੀ ਦੇ ਨਾਮ ਲਈ ਵੀ ਆਓ, ਦਰਬਾਰ ਲਈ ਜ਼ੋਰਦਾਰ ਤਾੜੀਆਂ ਚਾਹੀਦੀਆਂ। ਵੀਰੇ ਲੜੀਆਂ ਨਾ ਤੋੜ ਦੀਂ ਧਿਆਨ ਨਾਲ। ਹਾਂ, ਬਾਕੀ ਸਭ ਠੀਕ ਹੈ। ਲੜੀ ਜੁੜੀ ਰਹਿਣੀ ਚਾਹੀਦੀ ਹੈ, ਲੜੀ ਟੁੱਟ ਗਈ ਤੇ ਗੱਲ ਖਤਮ। ਜਿੰਨੇ ਵੀ ਸਾਡੀਆਂ ਭੈਣਾਂ ਮਾਤਾਵਾਂ ਬੈਠੀਆਂ, ਮੈਂ ਉਹਨਾਂ ਦਾ ਵੀ ਬਹੁਤ ਬਹੁਤ thanks ਕਰਦਾ, thank you. ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਹੁਕਮ ਆਏਗਾ, ਇਹ ਮਹਿਫਲ ਜਿਹੜੀ ਅੱਗੇ ਚੱਲਦੀ ਰਹੇਗੀ। ਜੀ ਖਾਨ ਹੋਣੀਂ ਵੀ ਗਾ ਚੁੱਕੇ ਹੈ ਔਰ ਇੰਸਟਰੂਮੈਂਟਸ ਜਿਹੜੇ ਹੁਣ ਸੈੱਟ ਹੋ ਰਹੇ। ਹਾਂਜੀ। ਜੁਗਤ। ਲਓ ਵੀ ਦੋਨੇ ਹਰਿਆਣੇ ਵਾਲੇ, ਮੰਨੇ ਵੀਰਾ ਵੱਟ ਗਿਆ ਤੇ ਉਹ ਦੋਨੇ ਪਿੱਛੇ ਅੰਮ੍ਰਿਤਸਰ ਵਾਲੇ। ਅੱਛਾ, ਸੋ ਬਹੁਤ ਬਹੁਤ ਪਿਆਰ ਸਤਿਕਾਰ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਔਰ ਹੁਣ ਇੰਸਟਰੂਮੈਂਟਸ ਜਰਾ ਜਲਦੀ ਜਲਦੀ ਸੈੱਟ ਕਰ ਲਓ, ਉਸ ਤੋਂ ਬਾਅਦ ਫਿਰ ਬਾਗੀ ਉਹਨਾਂ ਨੂੰ ਇਨਵਾਈਟ ਕਰਦੇ ਆਂ।